ਤਾਂ ਪਿੱਛੇ ਲੱਗੇ ਤਾਂ ਫਲੀਆਂ ਵਾਲੇ। ਅੱਗ ਵੀ ਬਣਾ। ਬਸ ਅੱਖ ਵਾਧੂ ਹੋਏ ਪਏ। ਇੱਕ ਆਹ ਸਨੇਲ ਜੇ ਪਤਾ ਨਹੀਂ ਢਾਹ ਜਾਣੇ ਇੰਨੇ ਕਿੱਥੋਂ ਆ ਗਏ, ਹਰੇਕ ਚੀਜ਼ ਨੂੰ ਲੱਗ ਜਾਂਦੇ ਨੇ। ਆ ਵਿਚਾਰੇ ਰਹਿ ਗਏ ਮਰੇ ਜੇ, ਦੋ ਦੋ ਹੀ ਲਾ ਦਿੰਦੇ ਇਕੱਠੇ, ਪਤਾ ਨਹੀਂ ਹੋਣਗੇ ਪਤਾ ਨਹੀਂ ਨਾ ਹੋ ਜਿਓ ਵੇ।
ਕਹਿਣ ਨਾਲ ਕੀ ਹੋ ਜਾਣਗੇ।
ਇਹ ਵੀ ਆਪਣੀ ਭਾਵਨਾ ਦੇਖਦੇ ਹੁੰਦੇ ਨੇ, ਜਿਹਨਾਂ ਨੂੰ ਪਿਆਰ ਕਰਦੇ ਆ ਇਹ ਸਮਝਦੇ ਨੇ ਸਾਰੀ ਗੱਲ।
ਵੀ ਅਸੀਂ ਹੋ ਜਾਈਏ।
ਹਾਂ, ਜਿਹੋ ਜਿਹੀ ਆਪਣੀ ਨੀਤ ਹੋਊ ਫਿਰ ਉਹੋ ਜਿਹੀ ਚੀਜ਼ ਹੋ ਜਾਂਦੀ ਹੁੰਦੀ ਆ।
ਲਓ ਜੀ, ਬੈਂਗਣੀ ਲਾ ਦਿੱਤੀ ਇੱਥੇ ਆਪਾਂ ਬੂਟੇ।
ਆ ਟਿੰਡੂ ਨੂੰ ਵੀ ਲਾਗੇ ਫੁੱਲ ਲਾਉਣ। ਆਹ ਪਾਣੀ ਪਾਈਏ ਹੁਣ ਇਹਨੂੰ। ਇੱਥੇ ਮੈਂ ਦੋ ਦੋ ਲਾ ਤੇ
ਕੋਈ ਨਾ ਫਿਰ।
ਧਨੀਆ। ਆ ਫਲੀਆਂ ਦਿਖਾ ਦੇ। ਲਓ ਜੀ, ਇਹ ਫਲੀਆਂ ਨੇ ਜਿਹੜੀਆਂ ਆਪਾਂ ਤੋੜ ਲਈਆਂ, ਇੰਨੀਆਂ ਸਾਰੀਆਂ ਹੋ ਗਈਆਂ, ਅੱਧੀਆਂ ਛੱਡਤੀਆਂ। ਧਨੀਆ ਜਿਹੜਾ ਕਿਰ ਗਿਆ ਤੀ ਪੱਕ ਕੇ ਨਿਕਲ ਰਿਹਾ, ਸਾਰਾ ਫੁੱਟਿਆ ਆ ਦੇ। ਡੱਬਾ ਵੀ ਨਹੀਂ ਲਿਆ ਕੇ ਦਿੱਤਾ ਹੈਗਾ, ਖਾਲੀ ਬਾਲਟੀ ਭਰ ਲਈ। ਦੱਸ ਮੈਂ ਬਾਲਟੀ ਚ ਨਾਲ ਕਾਹਦੇ ਨਾਲ ਪਾਉਂਗੀ? ਹੁਣ ਤਾਂ ਮੀਂਹ ਨਾਲ ਸਾਰਾ ਗਿੱਲਾ ਹੀ ਆ ਇਹ। ਫਿਰ ਇਹਨਾਂ ਨੂੰ ਲਈ ਪਈ ਗੁਜ਼ਰਦੀ ਆ। ਹੁਣ ਵਿਹਲੇ ਨੇ ਆਥਣ ਟਾਈਮ ਖੇਤ, ਜਵਾਕ ਕ੍ਰਿਕਟ ਖੇਡਣ ਲੱਗੇ ਪਏ ਨੇ।
ਇਹਨਾਂ ਨੂੰ ਵਧੀਆ ਮੌਕਾ ਤੇ ਆ ਜਾਂਦਾ।
ਬਾਦਸ਼ਾਹ ਉਮਰ ਹੈ ਭੈਣੇ ਇਹ, ਨਾ ਕੋਈ ਟੈਨਸ਼ਨ ਨਾ ਕੋਈ ਫਿਕਰ, ਬਾਦਸ਼ਾਹ ਉਮਰ ਹੈ ਬਾਦਸ਼ਾਹ।
ਯਾ ਯੈਸ ਯੈਸ। ਇੱਕੇ ਫਿਕਰ ਹੁੰਦੀ ਬਸ ਸਕੂਲ ਦੇ ਕੰਮ ਦੀ, ਵੀ ਹਾਏ ਕੰਮ ਕਰਨਾ ਪਊਗਾ।
ਉਹ ਬੱਚੇ ਵੀ ਦਿਖਾ ਦੇ ਕ੍ਰਿਕਟ ਖੇਡਦੇ, ਦੋ ਕੁ ਫਲੀਆਂ ਰਹਿ ਗਈਆਂ, ਉਹ ਵੀ ਤੋੜਦਾ। ਇਹ ਛੱਡ ਦੇ, ਦੋ ਦਿਨ ਬੁੜੇ ਖਾਵਾਂਗੇ। ਇਸ ਟਾਈਮ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਆ, ਕੁਛ ਮੀਂਹ ਪਿਆ ਹੋਇਆ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸੇ ਆਸ ਤੇ ਉਮੀਦ ਨਾਲ ਲੈ ਕੇ ਆਏ ਜੀ ਅੱਜ ਦੀ ਨਵੀਂ ਵੀਡੀਓ। ਵੀਡੀਓ ਲੈ ਕੇ ਆਪਾਂ ਸ਼ਾਮ ਦੀ। ਇੱਥੇ ਤੋੜਦੀ ਸੀ ਮੈਂ ਸਬਜ਼ੀ। ਅੱਜ ਪਹਿਲੀ ਵਾਰੀ ਆਪਣੇ ਫਲੀਆਂ ਉਤਰੀਆਂ ਨੇ, ਫਲੀਆਂ ਤੋੜਨ ਲੱਗੀ ਹੋਈ ਸੀ ਮੈਂ। ਧਾਰਾਂ ਆਪਾਂ ਕੱਢ ਲੀਆਂ, ਕੁਛ ਤਾਂ ਮੈਂ ਪਹਿਲਾਂ ਲੈ ਗਈ ਤੋੜ ਕੇ ਥੋੜੀਆਂ ਜੀਆਂ, ਕੁਛ ਆਹ ਤੋੜ ਰਹੇ ਹਾਂ ਆਪਾਂ।
ਉਹ ਚੱਪਣ ਕੱਦੂ ਨੇਗੇ
ਮੈਂ ਤਾਂ ਤੋਰੀਓ ਮਿੱਧਤੀ।
ਕਿ ਟਮਾਟਰ ਨੇਗੇ?
ਕਿਹੜੇ
ਉਹ ਚੱਪਣ ਕੱਦੂ ਆ।
ਆਹਾ, ਤੈਨੂੰ ਜੱਟਾਂ ਦੀ ਕੁੜੀ ਹੋ ਕੇ ਤੈਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਕੀ ਹੈ।
ਹਾਂ, ਹਰੇ।
ਪਹਿਲਾਂ ਕੈਮਰੇ ਕਨੀ ਦੇਖ ਲੈ ਵੀ ਕਿੱਧਰ ਨੂੰ ਆ।
ਉਹ ਤਾਂ ਮੈਨੂੰ ਪਤਾ,
ਉਹ ਟਮਾਟਰ ਨੇ, ਆਹ ਨੇ ਚੱਪਣ ਕੱਦੂ, ਉਹ ਟਮਾਟਰ ਨੇ, ਆਹ ਭਿੰਡੀਆਂ ਨੇ, ਆਹ ਉਹ ਸੌਂਫ ਹੈ, ਆਹ ਕਰੇਲਿਆਂ ਦੀਆਂ ਬੇਲਾਂ ਨੇ।
ਦੇਖਣ ਨੂੰ ਤਾਂ
ਆਹ
ਸੌਂਫ ਦਾ ਤਾਂ ਮੈਨੂੰ ਪਤਾ। ਮਾਸੀ ਨੇ ਬਹੁਤ ਰਗੜੀ ਆ, ਮਾਸੀ ਨੇ ਬਹੁਤ ਰਗੜ ਰਗੜ ਪਲਾਈ ਆ ਉੱਥੇ ਮੈਨੂੰ ਉਦੋਂ।
ਵਧੀਆ, ਫਿਰ ਸਿਹਤ ਵਾਸਤੇ ਚੰਗੀ ਹੁੰਦੀ ਆ ਸੌਂਫ ਤਾਂ, ਵਧੀਆ ਗੱਲ ਹੈ।
ਇੱਥੋਂ ਵੈਸੇ ਪਹਿਲਾਂ ਲੈ ਗਈ ਤੋੜ ਕੇ, ਨਾਲ ਕੋਈ ਕੋਈ ਰਹਿ ਗਈ ਫੇਰ ਵੀ।
ਉਹਦੇ ਅੱਗੇ ਦੋ ਚਾਰ।
ਛੋਟੀਆਂ ਨੇ, ਮੈਂ ਕਿਹਾ ਚੱਲ ਇੱਕ ਅੱਧੇ ਦਿਨ ਚ ਫੇਰ ਹੋ ਜਾਣਗੀਆਂ। ਮਿਰਚਾਂ ਤਾਂ ਬਹੁਤ ਸੋਹਣ ਲੱਗਣ ਲੱਗ ਗਈਆਂ, ਆਹ ਕਿੰਨੀਆਂ ਲੱਗੀਆਂ ਪਈਆਂ ਨੇ ਬੂਟਿਆਂ ਨੂੰ, ਬਹੁਤ ਵਧੀਆ ਲੱਗਣ ਲੱਗ ਗਿਆ ਮਿਰਚਾਂ ਤਾਂ। ਆਹ ਤੇ ਹਰੀਆਂ ਮਿਰਚਾਂ ਦੇ ਉਹ ਟਟੀਰੀ ਬੈਠੀ ਵਿਚਾਰੀ, ਉਹਦੇ ਬੱਚੇ ਨੇ ਨਿੱਕੇ ਨਿੱਕੇ ਬੱਚੇ ਆਏ ਨਹੀਂ, ਮਤਲਬ ਨਿਕਲੇ ਨਹੀਂ ਹਲੇ ਆਂਡਿਆਂ ਚੋਂ, ਆਂਡੇ ਨੇ ਉਹਦੇ ਵਿਚਾਰੀ ਦੇ ਛੋਟੇ ਛੋਟੇ। ਉਦਣ ਜਿਹੜਾ ਬੱਚਾ ਨਿਕਲ ਕੇ ਡਿੱਗਿਆ ਸੀ ਉੱਥੋਂ, ਉਹ ਉੱਥੇ ਬੈਠੇ ਨੇ ਉਹ।
ਹੂੰ।
ਲਿਆ ਸਬਜ਼ੀ ਦਿਖਾਈ ਕੀ ਕੁਛ ਲਾਇਆ ਹੋਇਆ। ਲੈ ਤੁਸੀਂ ਰਹਿ ਗਈਆਂ, ਤੁਸੀਂ ਜਾਣਾ ਨੀ ਤੁਹਾਡੇ ਢਿੱਡ 'ਚ
ਲੁਕੀਆਂ ਜਿਹੀਆਂ ਰਹਿੰਦੀਆਂ ਨੇ।
ਲੁਕ ਜਾਂਦੀਆਂ ਨੇ, ਪਤਾ ਨਹੀਂ ਲੱਗਦਾ ਇਹਨਾਂ ਦਾ ਕੁਛ। ਇਹ ਹਵਾ ਕਰਕੇ ਪਲਟ ਗਈਆਂ ਵੇਲਾਂ, ਪਲਟਣ ਕਰਕੇ ਯੋਗਦਾਨ ਪਾਤਾ। ਨੀ ਇਹ ਕੰਨ ਤੋੜਨੀਆਂ ਤੇ ਇੰਨੀਆਂ ਬਰੀਕ
ਇਹ ਮੇਰੇ ਖਾਣ ਦੇ ਕੰਮ ਆਉਣਗੀਆਂ।
ਸਬਜ਼ੀ ਤਾਂ ਨਿੱਗਰਦੀ ਨੀ ਤੇਰੇ।
ਕੱਚੀਆਂ ਵਧੀਆ ਲੱਗਦੀਆਂ। ਸਬਜ਼ੀ don't like. ਇਹਨਾਂ ਦੀ ਤਾਂ ਵਧੀਆ ਬਣੂਗੀ ਹੁਣ ਜਿਹੜੀਆਂ ਤਾਜ਼ੀਆਂ ਕੱਚੀਆਂ ਨੇ, ਉਹ ਜਿਹੜੀਆਂ ਪੱਕੀਆਂ ਜੀਆਂ ਉਹ ਨੇ
ਤੋੜੀ ਕੱਚੀਆਂ ਕੱਚੀਆਂ ਫਿਰ ਸਬਜ਼ੀ ਵਧੀਆ ਬਣਦੀ ਐ।
ਬੀਜ ਜੇ ਨਹੀਂ ਵਧੀਆ ਲੱਗਦੇ।
ਆਹ ਤੀ ਇੱਕ ਮੂਹਰੇ, ਆਹ ਦੇ ਕੱਚੀ ਐ, ਆਹ ਮੋਟੀ ਜਿਹੀ।
ਆਹੋ, ਦੋ ਨੇ।
ਹਾਂ ਦੋ ਨੇ ਤੋੜ ਲਿਆ ਦਿਖਾਈਏ ਇੱਧਰ। ਆਹ ਟਮਾਟਰਾਂ ਨੂੰ ਫੁੱਲ ਆਉਣ ਲੱਗ ਗਏ। ਲੋ ਜੀ ਇੱਧਰ ਖੜਾ ਆਪਣੇ ਬਰਸੀਨ, ਉਹ ਚੱਲਦਾ ਰੀਪਰ ਕਿਸੇ ਦਾ, ਗਵਾਂਢੀਆਂ ਦਾ ਕੰਮ ਨੇ ਤੂੜੀ ਦੇ ਸਾਰਾ ਨਿਬੜ ਗਿਆ। ਇਹ ਉਹਨਾਂ ਦੀ ਆਪਣੀ ਰਹਿੰਦੀ ਸੀ, ਉਹ ਕਰ ਰਹੇ ਨੇ ਤੂੜੀ। ਤੇ ਇੱਧਰ ਆਪਣੇ ਵੀ ਟਮਾਟਰਾਂ ਨੂੰ ਫੁੱਲ ਆਉਣ ਲੱਗ ਗਏ। ਇਹ ਹੈਗੀਆਂ ਫਲੀਆਂ, ਇੱਧਰ ਹੈਗੇ ਪਿਆਜ਼, ਹਰੀ ਮਿਰਚ, ਸ਼ਿਮਲਾ ਮਿਰਚ, ਸਾਰਾ ਕੁਛ ਲਾਇਆ। ਸਬਜ਼ੀ ਭਾਜੀ ਆਪਣੀ ਵਧੀਆ ਖੜੀ ਹੈ ਜੀ। ਇਹ ਹੈਗੀਆਂ ਨੇ ਭਿੰਡੀਆਂ, ਤੇ ਇਹਨੂੰ ਫੁੱਲ ਆਉਂਦੇ ਨੇ ਜੀ। ਇਹ ਪਤਾ ਨਹੀਂ ਕਾਹਦੀ ਵੇਲ ਹੈ, ਇਹ ਜਦੋਂ ਇਹਨੂੰ ਕੁਛ ਲੱਗੂਗਾ ਫਿਰ ਪਤਾ ਲੱਗੂਗਾ। ਇਹ ਹੈਗੀਆਂ ਕਰੇਲਿਆਂ ਦੀਆਂ ਵੇਲਾਂ, ਇਹ ਵੀ ਕੱਦੂ ਦੀ ਵੇਲ ਹੈ। ਇਹ ਟਿੰਡੋ ਹੈ। ਆਹ ਹੈਗੀ ਹੈ ਜੀ ਸੌਂਫ। ਸੌਂਫ ਦਾ ਤਾਂ ਵਿਚਾਰੀ ਦਾ ਮੇਰਾ ਨਾਸ ਮਾਰਤਾ, ਕੋਈ ਇੱਧਰ ਨੂੰ ਸੁੱਟਤੀ, ਕਦੇ ਉੱਧਰ ਨੂੰ ਸੁੱਟਤੀ।
ਬੈਂਗਣ ਲੱਗਾ ਪਿਆ। ਆਪਾਂ ਤਾਂ ਲਾਏ ਨਹੀਂ ਹੈਗੇ ਕੱਦੂ।
ਉੱਧਰ ਡੈਡੀ ਵੱਢ ਰਹੇ ਨੇ ਜੀ ਹਰਾ।
ਕੱਦੂ ਕਿਉਂ ਨਹੀਂ ਲਾਏ ਆਪਾਂ?
ਕੀ ਚਲੇ ਕੀ ਇਹ ਚੱਪਣ ਕੱਦੂਆਂ ਦਾ, ਇਹਦੇ ਇੱਕ ਦੋ ਵਾਰ ਵਧੀਆ ਲੱਗਦੇ ਨੇ।
ਭਰ ਕੇ ਭਰ ਕੇ ਬਹੁਤ ਸਵਾਦ ਬਣਦੇ ਆ ਪਤਾ।
ਆ ਫੜ,
ਭਰਮ
ਮੈਨੂੰ ਨੀ ਵਧੀਆ ਲੱਗਦੇ ਪੱਚਣ ਕੱਦੂ।
ਆ ਦੇਖੋ ਭੁੰਡ ਸਿੱਧਾ ਜਿਹੜਾ ਆਪਾਂ ਬਣਾਏ ਸੀਗੇ ਦੀਵਿਆਂ ਨੂੰ।
ਦੀਵਿਆਂ ਨਾਲ। ਆਹ ਦੇ।
ਪੁੰਡੀ ਪੁੰਡੀ ਫੇਲ ਕਪਾਸ।
ਆਹ ਦੇ, ਬਣਾਈ ਸੀਗੀ ਆਪਾਂ ਇਹ ਜੀ।
ਪੁੰਡੀ ਪੁੰਡੀ ਫੇਲ ਕਪਾਸ।
ਕਿਵੇਂ ਆਂਦੀ ਭੱਜੀ।
ਦੋ ਆ ਰਹੀਆਂ ਦੇਖ ਕੁੜੀਏ, ਆਦੀਆਂ ਫੜ।
ਕਿੰਨੀਆਂ ਬੈਠੀ ਨੇ ਤਾਂ।
ਇੱਥੇ ਤਾਂ ਬਹੁਤ ਕੁਛ ਫਿਰਦਾ ਹੈ। ਆਹਾ, ਇੱਧਰ ਕੱਢਤਾ ਜੀ ਗਿੱਲਾ ਗੋਹਾ ਗੋਬਰ ਗੈਸ ਦਾ। ਉਹਦੇ ਉੱਤੇ ਟਟੀਰੀ ਦੇ ਬੱਚੇ ਨੇ ਹਲੇ ਛੋਟੇ ਛੋਟੇ, ਆਂਡੇ ਦਿੱਤੇ ਹੋਏ ਨੇ ਜੀ, ਉਹਦੇ ਕਰਕੇ ਸਾਰਾ ਕੱਢਿਆ ਨਹੀਂ ਆਪਾਂ। ਇੱਧਰ ਇਹ ਆੜ ਕਬਾੜ ਪਿਆ ਜਿਹੜਾ, ਸਾਰੇ ਨੂੰ ਅੱਗ ਲਾਉਣ ਵਾਲੀ ਆ। ਤੁਹਾਨੂੰ ਮੈਂ ਦਿਖਾਉਣੀ ਆ ਉਹਦੇ ਜਿਹੜਾ ਉਹ ਬੱਚਾ ਸੀਗਾ ਨਿੱਕਾ ਜਿਹਾ, ਉਹਦੀ ਮਾਂ ਉਹ ਉੱਡ ਗਈ, ਉਹ ਜਾਂਦੀ ਆ, ਉਹ ਚਲੀ ਗਈ। ਉਹ ਜਿਹੜੇ ਬੱਚੇ ਸੀ ਜੀ, ਇੱਕ ਮਰ ਗਈ ਸੀ ਤੇ ਬਾਕੀ ਬੱਚੇ ਨੇ ਜਿਹੜੇ ਉੱਥੇ ਨੇ, ਉੱਥੇ ਨੇ, ਉੱਥੇ ਨੇ ਜੀ ਬੱਚੇ ਛੋਟੇ ਛੋਟੇ। ਤੇ ਆਪਾਂ ਸਾਂਭ ਸੰਭਾਲ ਆ ਜਿਹੜੀ ਉਹਦੀ ਨਹੀਂ ਕਰ ਸਕਦੇ ਹੈਗੇ। ਬੱਚਾ ਸ਼ਾਮ ਤੱਕ ਤਾਂ ਆਪਾਂ ਰੱਖਿਆ ਆਪਣੇ ਕੋਲ, ਉਸ ਤੋਂ ਬਾਅਦ ਆਪਾਂ ਉੱਥੇ ਛੱਡਤਾ। ਇਹ ਤੂੜੀ ਦੇ ਵਿੱਚ ਇਹਦੇ ਬੱਚੇ ਹੋਰ ਵੀ ਨੇ ਉੱਥੇ, ਆਪਾਂ ਸਾਰੇ ਉੱਥੇ ਹੀ ਰੱਖਤਾ। ਫਿਰ ਪੌੜੀ ਲਾ ਕੇ ਇੱਥੋਂ ਜਿਹੜਾ ਮਰ ਗਿਆ ਸੀ ਉਹ ਆਪਾਂ ਦੱਬਤਾ। ਇੱਧਰ ਡੈਡੀ ਵੱਢ ਰਹੇ ਨੇ ਹਰਾ। ਸ਼ਾਮ ਦਾ ਟਾਈਮ ਹੈ, ਪੰਜ ਕੁ ਵੱਜ ਗਏ ਜੀ ਮੈਨੂੰ ਲੱਗਦੇ ਸ਼ਾਮ ਦੇ। ਤੇ ਇੱਧਰ ਆਪਣਾ ਹਰਾ ਵਧੀਆ ਖੜਾ। ਹਰੇ ਬਾਈ ਕੋਲ ਆ ਕੇ ਤਾਂ ਜੀ ਠੰਡਾ ਠੰਡਾ ਲੱਗਦਾ, ਬਹੁਤ ਵਧੀਆ। ਸ਼ਾਮ ਦਾ ਟਾਈਮ ਹੈ, ਇੱਥੇ ਵਧੀਆ ਠੰਡੀ ਹਵਾ ਚੱਲ ਰਹੀ ਹੈ। ਹਲੇ ਇੰਨੀ ਗਰਮੈਸ਼ ਹੈ ਜਿਹੜੀ ਹੋਈ ਨਹੀਂ ਹੈਗੀ। ਇੱਧਰ ਬੀਬੀਆਂ ਭੈਣਾਂ ਘੋਲਦੀਆਂ ਨੇ ਗੋਹਾ, ਉਹਨਾਂ ਨੂੰ ਪਤਾ ਨਹੀਂ ਹੈਗਾ ਮੇਰੀ ਵੀਡੀਓ ਬਣ ਰਹੀ ਆ। ਮਾੜਾ ਬੇਲ ਦੇ ਉੱਤੇ ਵੀ ਛਿੜਕਦੇ ਵਿਚਾਰੀ ਦੇ। ਨਹੀਂ ਆਈ ਨਹੀਂ ਢਹਿ ਜਾਣੀ ਐ, ਤੂੰ ਵੀ ਗੁਰਮੀਤ ਵਾਲਾ ਕੰਮ ਕਰਦੀ ਆ।
ਕੱਦੂ ਤੋੜ ਲਾ, ਕੋਫਤੇ ਬਣਾ ਲਏ।
ਛੋਟੇ ਨੇ ਹਲੇ,
ਵੱਡਾ ਦਾ ਉਹ ਤਾਂ ਐਡਾ।
ਕੱਲ ਨੂੰ ਤੋੜ ਲਾਂਗੇ।
ਲੈ ਫੜ, ਲੈ ਲੈ, ਲੈ ਲੈ ਪਤਾ, ਲੈ ਲੈ, ਲੈ ਲੈ, ਜਹਾ ਵਗ ਜਾ,
ਬਸ
ਲੰਘ ਜਾ ਹੁਣ, ਕਰ ਲੈ ਸਮੁੰਦਰ ਪਾਰ। ਇਹ ਤਾਂ ਇਹਨਾਂ ਦੇ ਪੱਖੇ ਨਾਲੇ ਮਰੀ ਐ ਉਦਣ, ਉਹਦੇ ਪੱਖੇ ਨਾਲ ਮਰ ਗਈ ਵਿਚਾਰੀ।
ਉਹਦੀ ਜਿਹੜੀ ਬੈਠੀ ਸੀਗੀ ਅੱਜ।
ਬੇ ਕੀ ਹੋ ਗਿਆ? ਹੈਂ?